ਇਸ ਵੀਡੀਓ ਰਾਹੀਂ ਗੱਲ ਕਰਾਂਗੇ ਉਹਨਾਂ ਲੋਕਾਂ ਬਾਰੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਭਲਾ ਕਰਕੇ ਜਾਂ ਕਿਸੇ ਦਾ ਕੋਈ ਫਾਇਦਾ ਕਰਕੇ ਬਹੁਤ ਜ਼ਿਆਦਾ ਜਤਾਉਂਦੇ ਨੇ ਕਿ ਅਸੀਂ ਉਹਦਾ ਭਲਾ ਕੀਤਾ, ਅਸੀਂ ਉਸਦੀ ਮਦਦ ਕੀਤੀ। ਤਾਂ ਉਹਨਾਂ ਲੋਕਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਕਿ ਜੇਕਰ ਤੁਹਾਡੇ ਮਨ ਦੇ ਵਿੱਚ ਇਹ ਹੰਕਾਰ ਆ ਜਾਵੇ ਕਿ ਅਸੀਂ ਕੋਈ ਪੈਸੇ ਦੇ ਕੇ ਕਿਸੇ ਦੀ ਮਦਦ ਕਰ ਦਿੱਤੀ ਹੈ ਜਾਂ ਕੋਈ ਮੁਸੀਬਤ ਦੇ ਵਿੱਚ ਸੀ ਤੇ ਅਸੀਂ ਉਹਦੀ ਸਹਾਇਤਾ ਕਰ ਦਿੱਤੀ ਤੇ ਅਸੀਂ ਪਤਾ ਨਹੀਂ ਕਿੰਨਾ ਕੁ ਵੱਡਾ ਕੰਮ ਕਰ ਦਿੱਤਾ, ਤਾਂ ਉਸ ਰੱਬ ਨੂੰ ਦੇਖੇ, ਉਹਦੇ ਵੱਡੇ ਵੱਡੇ ਦਾਨੀਆਂ ਨੂੰ ਦੇਖੇ ਜੋ ਹਰ ਰੋਜ਼ ਪਤਾ ਹੀ ਨਹੀਂ ਕਿੰਨਾ ਕੁ ਪੈਸਾ ਜੋ ਲੋਕਾਂ ਤੇ ਉਹ ਦਾਨ ਕਰ ਰਹੇ ਨੇ, ਗਰੀਬ ਲੋਕਾਂ ਨੂੰ ਦੇ ਰਹੇ ਨੇ। ਤੁਸੀਂ ਸਰਚ ਕਰਕੇ ਦੇਖੋ, ਜੋ ਵੱਡੇ ਵੱਡੇ ਲੋਕ ਨੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ, ਉਹ ਸੋਸ਼ਲ ਮੀਡੀਆ ਤੋਂ ਪੈਸਾ ਕਮਾ ਰਹੇ ਨੇ ਜਾਂ ਉਹਨਾਂ ਨੇ ਖੁਦ ਦਾ ਬਿਜ਼ਨਸ ਡਿਵੈਲਪ ਕਰਕੇ ਪੈਸਾ ਕਮਾਇਆ, ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਜੋ ਇਨਸਾਨੀਅਤ ਜਿੰਦਾ ਹੈ, ਉਹ ਹਰ ਰੋਜ਼ ਲੱਖਾਂ ਰੁਪਈਆ, ਕਰੋੜਾਂ ਰੁਪਈਆ ਜੋ ਆਮ ਜਨਤਾ ਵਾਸਤੇ, ਗਰੀਬ ਲੋਕਾਂ ਵਾਸਤੇ ਜੋ ਦੇ ਰਹੇ ਹੈ। ਸੋ ਕਦੇ ਵੀ ਛੋਟਾ ਜਿਹਾ ਭਲਾ ਕਰਕੇ ਸਾਨੂੰ ਜਤਾਉਣਾ ਨਹੀਂ ਚਾਹੀਦਾ। ਕਦੇ ਵੀ ਕਿਸੇ ਦੀ ਮਦਦ ਕਰਦਿਆਂ ਆਪਣੀ ਫੋਟੋ, ਆਪਣੀ ਵੀਡੀਓ ਸੋਸ਼ਲ ਮੀਡੀਆ ਤੇ ਜੋ ਅਪਲੋਡ ਨਹੀਂ ਕਰਨੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਗਿਆ ਹੈ ਕਿ ਲੋਕ ਥੋੜ੍ਹਾ ਜਿਹਾ ਵੀ ਕਿਸੇ ਨੂੰ ਕੁਝ ਖਵਾ ਦਿੰਦੇ ਨੇ ਜਾਂ ਕੋਈ ਮਦਦ ਕਰ ਦਿੰਦੇ ਨੇ ਤੇ ਉਹਦੀ ਜੋ ਵੀਡੀਓ ਆ ਆਪਣੀ ਟੌਰ ਬਣਾਉਣ ਵਾਸਤੇ, ਵਿਊਜ਼ ਲੈਣ ਵਾਸਤੇ, ਲਾਈਕ ਲੈਣ ਵਾਸਤੇ, ਲੋਕਾਂ ਦੀ ਹਮਦਰਦੀ ਲੈਣ ਵਾਸਤੇ ਉਹ ਜੋ ਵੀਡੀਓ ਆ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੰਦੇ ਨੇ। ਤੁਹਾਡੀ ਤਾਂ ਜੋ ਟੌਰ ਆ ਉਹ ਬਣ ਜਾਵੇਗੀ, ਪਰ ਉਹ ਜੋ ਵਿਅਕਤੀ ਜਿਹਦੀ ਤੁਸੀਂ ਹੈਲਪ ਕਰ ਰਹੇ ਹੋ, ਮਦਦ ਕਰ ਰਹੇ ਹੋ, ਉਹ ਜਦੋਂ ਦੇਖੇਗਾ ਕਿ ਮੇਰੀ ਜੋ ਫੋਟੋ, ਮੇਰੀ ਵੀਡੀਓ ਮੈਂ ਇਸ ਤਰ੍ਹਾਂ, ਤੇ ਉਹਦੇ ਵਿੱਚ ਜੋ ਹੀਨ ਭਾਵਨਾ ਬਹੁਤ ਜ਼ਿਆਦਾ ਵੱਧ ਜਾਵੇਗੀ। ਸੋ ਜੋ ਤੁਸੀਂ ਭਲਾ ਕਰ ਰਹੇ ਹੋ, ਉਹ ਭਲੇ ਦਾ ਇੰਨਾ ਅਸਰ ਨਹੀਂ ਹੈ ਜਿੰਨਾ ਉਸਨੂੰ ਮੈਂਟਲੀ ਤੌਰ ਤੇ ਤੁਸੀਂ ਡਿਸਕਰੇਜ ਕਰ ਦਿੱਤਾ ਇੱਕ ਹੀਨ ਭਾਵਨਾ ਦੇ ਕੇ। ਸੋ ਜਦੋਂ ਵੀ ਕਿਸੇ ਦਾ ਭਲਾ ਕਰੋ, ਕਿਸੇ ਦੀ ਮਦਦ ਕਰੋ, ਤਾਂ ਉਹ ਗੁਪਤ ਹੀ ਕਰੋ। ਜਿੰਨਾ ਤੁਸੀਂ ਛੁਪਾ ਕੇ ਕਿਸੇ ਦੀ ਮਦਦ ਕਰੋਗੇ, ਓਨਾ ਹੀ ਰੱਬ ਤੁਹਾਨੂੰ ਜ਼ਿਆਦਾ ਤੁਹਾਡੇ ਤੇ